ਵੀਰੋ ਸਤਿ ਸ੍ਰੀ ਅਕਾਲ। ਵੀਰੇ, ਇੱਕ ਰੈਸਕਿਊ ਵਾਸਤੇ ਆਏ ਹਾਂ ਅਸੀਂ, ਠੀਕ ਹੈ ਜੀ। ਕਿਹੜਾ ਕਿਹੜਾ ਏਰੀਆ ਪੈ ਗਿਆ ਭਾਜੀ ਆਪਣਾ ਇਹ? ਇਹ ਕਿਹੜਾ ਏਰੀਆ ਪੈ ਗਿਆ ਮੈਂ ਕਿਹਾ ਆਪਣਾ? ਸਨੌਰੀ ਅੱਡਾ ਪੈ ਗਿਆ ਜੀ ਆਪਣਾ। ਇੱਕ ਐਨੀਮਲ ਅੰਦਰ ਹੈ, ਜਾ ਕੇ ਦੇਖਣੇ ਆ ਜਾ ਕੇ ਕਿਸ ਪ੍ਰਕਾਰ ਦਾ ਜੀਵ ਹੈ ਜੀ। ਫਿਰ ਜਾ ਕੇ ਫੜ ਕੇ ਜਾ ਕੇ ਜੰਗਲ ਜਾ ਕੇ ਰਿਲੀਜ਼ ਕਰ ਦਾਂਗੇ ਜਾ ਕੇ ਜੀ ਅਸੀਂ।
ਚੰਗਾ ਭਲਾ ਉੱਥੋਂ ਟੱਪ ਜਾਂਦਾ।
ਅੱਛਾ ਜੀ।
ਉਹਦੇ ਇਹੋ ਜਿਹਾ ਪਤਾ ਨਹੀਂ ਕੀ ਕਰਿਆ, ਠੁੰਗਾਂ ਜਿਹੀਆਂ ਮਾਰੀਆਂ, ਉਹ ਭੱਜ ਕੇ ਆ ਕੇ ਇਹਦੇ ਚ ਵੜ ਗਿਆ।
ਜਿੰਦਾ ਖੋਲ ਯਾਰ।
ਔਰ ਮੇਰਾ ਕੰਮ ਛੁਡਾਤਾ ਤੁਸੀਂ ਸਾਰਾ।
ਲਓ ਜੀ, ਲਓ। ਐਕਟਰ ਪਿੱਛੇ ਹੋ ਜਾ ਇੱਕ ਮਿੰਟ। ਤਕੜਾ ਜੀ।
ਆ ਦੇਖ ਕਿੱਡਾ ਸੱਪ ਹੈ ਸਾਲਾ।
ਉਧਰ ਹੋ ਜਾਓ।
ਵੀਡੀਓ ਚੱਲ ਰਹੀ ਹੈ?
ਹਾਂਜੀ ਹਾਂ, ਮੂਵੀ ਬਣ ਰਹੀ ਹੈ।
ਇੱਧਰ ਆ, ਇੱਧਰ, ਇੱਧਰ ਆ, ਇੱਧਰ ਆ। ਜੀ, ਅਸੀਂ ਆਏ ਵੀ ਸਨੌਰੀ ਅੱਡੇ ਜੀ, ਠੀਕ ਹੈ, ਐਨੀਮਲ ਫੜ ਲਿਆ ਜਾ ਕੇ ਅਸੀਂ। ਅਸੀਂ ਹੁਣ ਉਹਨੂੰ ਇੰਜੀ ਜਾ ਕੇ ਹੁਣ 5-10 ਮਿੰਟ ਦੇ ਵਿੱਚ ਜਾ ਕੇ ਜੰਗਲ ਚ ਰਿਲੀਜ਼ ਕਰ ਦਾਂਗੇ ਜਾ ਕੇ। ਓਕੇ ਜੀ। ਥੋੜਾ ਜਿਹਾ ਫੜਿਆ ਸਨੇਕ ਜੀ ਆਪਾਂ ਨੇ, ਇੱਕ ਰੈਟ ਸਨੇਕ ਆ ਜਾ ਰਿਹਾ ਜੀ ਆਪਣੇ ਵਾਤਾਵਰਨ ਦੇ ਵਿੱਚ।